ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ। ਅਸੀਂ ਖੜੇ ਹਾਂ ਧਰਮਕੋਟ ਦੇ ਵਿੱਚ ਤੇ ਦਿਵਾਲੀ ਆ, ਦਿਵਾਲੀ ਦੇ ਵਿੱਚ ਪੂਰੇ ਵੱਡੇ ਧਮਾਕੇ ਨੇ। ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਦੇਖ ਸਕਦੇ ਹੋ, ਗਾਹਕ ਖੜੇ ਹੋਏ ਨੇ ਤੇ ਇੱਧਰ ਵੀ ਪੂਰੀ ਦੁਕਾਨ ਭਰੀ ਹੋਈ ਆ। ਪਤਾ ਨਹੀਂ ਕੀ ਗੱਲ ਹੋ ਗਈ ਹੈ, ਲੜਾਈ ਹੋ ਗਈ ਆ ਜਾਂ ਸਮਾਨ ਇਹਨਾਂ ਸਸਤਾ ਕਰਤਾ, ਪਤਾ ਨਹੀਂ ਕਿਵੇਂ ਲੋਕ ਹੋਇਆ। ਆਪਾਂ ਦੇਖਦੇ ਹਾਂ, ਕਰਦੇ ਹਾਂ ਗੱਲਬਾਤ। ਸਾਡਾ ਦੇਖੋ ਕਿਸ ਤਰ੍ਹਾਂ ਪੂਰੇ ਗਾਹਕਾਂ ਦੀ ਭਰਮਾਰ ਲੱਗੀ ਹੈ। ਇਹ ਜਿਹੜੀ ਦੁਕਾਨ ਹੈ ਹਰਮੀਤ ਟੀਵੀ ਵਾਲਾ, ਜਿਹੜਾ ਪੰਡੋਰੀ ਗੇਟ ਦੁਕਾਨ ਆ ਉਹਨਾਂ ਦੀ, ਉਹਨਾਂ ਨੇ ਵੱਡਾ ਸ਼ੋਰੂਮ ਕਮੇਟੀ ਘਰ ਦੇ ਸਾਹਮਣੇ ਖੋਲ੍ਹਿਆ ਤੇ ਜਿਹੜਾ ਕਿ ਇਹਨਾਂ ਨੇ ਆਵੇ ਜ਼ੀਰੋ ਆਸਾਨ ਕਿਸ਼ਤਾਂ 0% ਵਿਆਜ ਤੇ ਇਹਨਾਂ ਨੇ ਕੀਤੀਆਂ ਹੋਈਆਂ। ਇਹ ਹੈ ਕਸਟਮਰ ਤੇ ਪੂਰਾ ਜਿਹੜਾ ਕਿ ਤੁਸੀਂ ਇੱਕ ਵਾਰੀ ਮੈਂ ਕੈਮਰਾਮੈਨ ਤੋਂ ਪੂਰੀ ਦੁਕਾਨ ਦਿਖਾ ਦਿਓ ਕਿਸ ਤਰ੍ਹਾਂ ਗਾਹਕ ਆਏ ਹੋਏ ਨੇ, ਪੂਰੀ ਦੁਕਾਨ ਜਿਹੜੇ ਗਾਹਕਾਂ ਦੇ ਨਾਲ ਭਰੀ ਹੋਈ ਹੈ।
24 ਕਿੰਨੀ?
ਇਹ ਦੁਕਾਨ ਕਿਹੜੀ ਹੈ? ਕੋਈ ਲੜਾਈ ਲੜੂਈ ਹੋ ਗਈ ਹੈ? ਇੰਨਾ ਰਸ਼ ਪਾਇਆ ਪਿਆ।
ਨਹੀਂ ਨਹੀਂ ਭਾਜੀ, ਤੇ ਦੀਵਾਲੀ ਦੀਆਂ ਸਕੀਮਾਂ ਚੱਲਣ ਡਈਆਂ ਵਾ, ਨਾਲ ਗਿਫਟ ਮਿਲਦੇ ਨਾਲ ਆਹ
ਅੱਛਾ, ਆਹ ਸਾਰੇ ਗਿਫਟਾਂ ਨਾਲ ਆ ਸਾਰੇ।
ਜੋ ਮਰਜ਼ੀ ਲਓ, ਉਹ ਨਾਲ ਸਪੀਕਰ ਫ੍ਰੀ ਆ, ਇਹ ਸਾਰੇ ਆਪਾਂ ਗਿਫਟ ਦੇ ਰਹੇ ਹਾਂ।
ਆਹ ਦੇਖੋ ਜੀ, ਇਹ ਸਾਰੇ ਜਿਹੜੇ ਗਿਫਟ ਆ ਨਾਲ ਫ੍ਰੀ ਮਿਲਦੇ ਪਏ ਆ ਤੇ ਤਾਂ ਹੀ ਇੱਥੇ ਦੁਕਾਨ ਦੇ ਵਿੱਚ ਮੇਲਾ ਲੱਗਾ ਹੋਇਆ। ਅੱਛਾ, ਹੋਰ ਬਹੁਤ ਭੀੜ ਲੱਗੀ ਆ, ਟਾਈਮ ਹੈ ਨਹੀਂ ਗੱਲ ਕਰਨਾ ਕਿਉਂਕਿ ਰਸ਼ ਬਹੁਤ ਆ। ਗਾਹਕ ਦੇਖੋ।
ਆਹ ਵੇਖੋ, ਨਾਲ ਫ੍ਰੀ ਚੀਜ਼ ਮਰਜ਼ੀ ਲਓ,
ਅੱਛਾ, ਇਹ ਕਿੱਦਾਂ, ਮਤਲਬ ਜੇਕਰ ਕਿਸੇ ਕੋਲ ਨਾ ਪੈਸੇ ਹੋਣ 0% ਵਿਆਜ ਤੇ।
0%, ਜ਼ੀਰੋ ਡਾਊਨ ਪੇਮੈਂਟ, ਕੋਈ ਪੈਸਾ ਨਹੀਂ ਲੈ ਕੇ ਆਉਣਾ।
ਅੱਛਾ,
ਨਾਲ ਤੁਹਾਨੂੰ ਪ੍ਰੋਡਕਟ ਵੀ ਦੇਵਾਂਗੇ ਤੇ ਨਾਲ ਗਿਫਟ ਵੀ ਦੇਵਾਂਗੇ।
ਆਉਣਾ ਕਿੱਥੇ ਪਊਗਾ?
ਕਮੇਟੀ ਤੁਸੀਂ ਆਉਣਾ ਵਾ ਮੋਲੜੀ ਗੇਟ, ਕਮੇਟੀ ਘਰ ਦੇ ਸਾਹਮਣੇ, ਅਰੋੜਾ ਇਲੈਕਟ੍ਰੋਨਿਕ।
ਹਾਂਜੀ, ਕੋਈ ਮੋਬਾਈਲ ਨੰਬਰ ਦੇ ਦਿਓ।
97818 049।
ਇਹ ਨੰਬਰ ਹੈ ਜੀ। ਆਸਾਨ ਕਿਸ਼ਤਾਂ ਦੇ ਉੱਤੇ ਕਿਸ਼ਤਾਂ ਵੀ ਹੋ ਜਾਂਦੀਆਂ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੇ ਜੇਕਰ ਤੁਹਾਡੇ ਕੋਲ ਨਗਦ ਨੇ ਤੇ ਫਿਰ ਤਾਂ ਬਹੁਤ ਘੱਟ ਪ੍ਰਾਈਸ ਤੇ, ਬਹੁਤ ਹੀ ਜ਼ਿਆਦਾ ਘੱਟ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਓ ਮਾੜਾ ਜਿਹਾ ਕਿਵੇਂ ਮੇਲਾ ਲੱਗਾ ਹੋਇਆ ਤੇ ਸਾਰੇ ਲੋਕ ਖੜੇ ਹੋਏ ਨੇ ਤੇ ਖਰੀਦ ਕਰ ਰਹੇ ਨੇ। ਆਹ ਦੇਖੋ, ਇੱਧਰ ਫਰਿੱਜਾਂ ਲੱਗੀਆਂ, ਵਾਸ਼ਿੰਗ ਮਸ਼ੀਨ ਇੱਧਰ, ਤੇ ਇੱਧਰ ਦੇਖੋ ਗੀਜ਼ਰ ਲੱਗੇ ਹੋਏ ਨੇ ਤੇ ਇੱਧਰਲੇ ਪਾਸੇ ਵੱਡੀਆਂ ਫਰਿੱਜਾਂ ਲੱਗੀਆਂ ਹੋਈਆਂ ਨੇ। ਆਹ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਵੱਡੀਆਂ ਵੱਡੀਆਂ ਫਰਿੱਜਾਂ ਨੇ,
ਹਾਂਜੀ,
ਆਹ ਪੂਰੀਆਂ ਹੈਵੀ ਦੇ ਵਿੱਚ ਲੋਅਰ ਕੰਪਨੀ ਦੀਆਂ ਫਰਿੱਜਾਂ ਨੇ। ਇੱਧਰ ਦੇਖੋ ਗੀਜ਼ਰ ਲੱਗੇ ਹੋਏ ਨੇ, ਇੱਧਰ ਪਾਣੀ ਵਾਲੇ ਗੀਜ਼ਰ ਲੱਗੇ ਹੋਏ ਨੇ ਤੇ ਇੱਧਰ ਵੱਡੀਆਂ ਵੱਡੀਆਂ ਜਿਹੜੀਆਂ ਡਬਲ ਡੋਰ ਫਰਿੱਜਾਂ ਨੇ, ਉਧਰਲੇ ਪਾਸੇ ਉਹ ਸਾਹਮਣੇ ਲੱਗੀਆਂ ਹੋਈਆਂ ਨੇ ਤੇ ਇੱਧਰ ਵੱਡੀਆਂ ਵੱਡੀਆਂ ਐਲਸੀਡੀਆਂ ਚੱਲਦੀਆਂ ਪਈਆਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜਿਵੇਂ ਇਹ ਜਿਹੜਾ ਸਾਰਾ ਸਮਾਨ ਹੈ ਇਹ ਮਿਲਦਾ ਪਿਆ ਅਰੋੜਾ ਇਲੈਕਟ੍ਰੋਨਿਕ ਧਰਮਕੋਟ ਕਮੇਟੀ ਘਰ ਦੇ ਸਾਹਮਣੇ। ਹਰਮੀਤ ਟੀਵੀ ਵਾਲੇ ਨੂੰ ਤੁਸੀਂ ਜਾਣਦੇ ਹੋਣੇ, ਮੈਂ ਕਹੂੰ ਕੈਮਰਾਮੈਨ ਨੂੰ ਇੱਧਰ ਦਿਖਾਉਣ। ਇਹ ਹੈ ਹਰਮੀਤ ਟੀਵੀ ਟੈਲੀਵਿਜ਼ਨ ਜਿਹੜਾ ਠੀਕ ਕਰਦੇ ਸੀ, ਇਹਨਾਂ ਦੀ ਦੁਕਾਨ ਆ। ਇਹ ਜਿਹੜੀ ਆ ਬਾਈ ਦੁਕਾਨ ਇੱਥੇ ਆ ਗਈ ਆਪਣੀ, ਤੇ ਆਸਾਨ ਕਿਸ਼ਤਾਂ ਤੇ ਦੇ ਰਹੇ ਹੋ ਸਾਰਾ ਸਮਾਨ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਇੰਨਾ ਬਹੁਤ ਰਸ਼ ਪਾਇਆ ਪਿਆ ਤੇ ਅਸੀਂ ਤਾਂ ਸੋਚਿਆ ਲੜਾਈ ਹੋ ਗਈ, ਅਸੀਂ ਲੜਾਈ ਸਮਝ ਕੇ ਆਏ ਸੀ।
ਕੁਆਲਿਟੀ ਵਾਲਾ ਸਮਾਨ ਮਿਲਦਾ ਜੀ ਇੱਥੇ ਬਹੁਤ ਵਧੀਆ।
ਅੱਛਾ, ਬਹੁਤ ਗਾਹਕਾਂ ਦੀ ਭਰਮਾਰ ਲੱਗੀ ਆ।
ਹਾਂਜੀ ਹਾਂਜੀ,
ਇਹ ਫਿਰ ਆਉਣਾ ਕਿੱਥੇ ਪਊਗਾ, ਮੈਨੂੰ ਜੇ ਸਮਝਾ ਦਿਓ। ਕਹਿੰਦੇ ਪੰਡੋਰੀ ਗੇਟ ਤੋਂ, ਪਹਿਲਾਂ ਤੁਹਾਡੀ ਪੰਡੋਰੀ ਗੇਟ ਦੁਕਾਨ ਸੀ।
ਹਾਂਜੀ, ਹੁਣ ਪੁਰਾਣਾ ਬੱਸ ਸਟੈਂਡ ਧਰਮਕੋਟ, ਕਮੇਟੀ ਘਰ ਦੇ ਨੇੜੇ, ਮੋਲੜੀ ਗੇਟ ਦੇ ਨੇੜੇ ਹੈ।
ਠੀਕ ਹੈ, ਇੱਥੇ ਹੁਣ ਪਹੁੰਚੋ ਤੇ ਲੈ ਜਾਓ ਬਹੁਤ ਵੱਡੇ ਵੱਡੇ ਆਫਰ। ਤੇ ਆਹ ਸਾਰੇ ਆਹ ਜਿਹੜਾ ਕਿ ਆਹ ਜਿਹੜਾ ਸਾਰਾ ਸਮਾਨ ਪਿਆ ਹੋਇਆ, ਆਹ ਜਿਹੜਾ ਸਾਰਾ ਸਮਾਨ ਪਿਆ ਹੋਇਆ ਨਾ, ਆਹ ਸਾਰਾ ਇਹ ਗਿਫਟਾਂ ਦੇ ਵਿੱਚ ਹੀ ਜਾਣਾ ਹੈ। ਆਹ ਦੇਖੋ ਚੁੱਲ੍ਹੇ ਆ, ਆਹ ਪਾਣੀ ਗਰਮ ਵਾਲੇ ਆ, ਆਹ ਟਾਰਚਾਂ ਵਾ, ਆਹ ਹੋਰ ਬਹੁਤ ਕੁਝ ਹੈਗਾ। ਬਹੁਤ ਢੇਰ ਸਾਰੇ ਗਿਫਟ ਆ ਜਿਹੜੇ ਕਿ ਢੇਰ ਲੱਗੇ ਪਏ ਨੇ। ਇਹ ਸਾਰੇ ਇਹ ਸਮਾਨ ਦੇ ਨਾਲ ਹੀ ਆ। ਲੈ ਜਾਓ, ਲੁੱਟ ਲਓ ਮੇਲਾ ਕਮੇਟੀ ਘਰ ਦੇ ਸਾਹਮਣੇ ਅਰੋੜਾ ਇਲੈਕਟ੍ਰੋਨਿਕ। ਡਿਸਪਲੇ ਦੇ ਉੱਤੇ ਅਸੀਂ ਨੰਬਰ ਦੇ ਦਿੱਤਾ ਹੈ, ਇਸ ਨੰਬਰ ਤੇ ਵੀ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਤੇ ਫਟਾਫਟ ਪਹੁੰਚੋ ਦਿਵਾਲੀ ਧਮਾਕੇ ਤੇ। ਫਿਰ ਮਿਲਦੇ ਹਾਂ ਨਵਾਂ ਵਿਸ਼ਾ ਲੈ ਕੇ, ਨਵੀਂ ਵੀਡੀਓ ਲੈ ਕੇ। ਮੈਂ ਤੁਹਾਡਾ ਆਪਣਾ ਸੋਨਾ ਰਾਏ, ਦਿਓ ਇਜਾਜ਼ਤ।